ਇਲਾਕੇ ਦੇ ਵਿੱਚ ਪਹੁੰਚੇ ਹਾਂ ਜੀ ਸੇਵਾ ਲੈ ਕੇ। ਇੱਥੇ ਇਹੋ ਬੇਨਤੀ ਆ ਵੀ ਵੀਰੋ, ਪੰਜ ਦਸ ਦਿਨ ਰੁਕ ਕੇ ਆਇਓ। ਬਹੁਤ ਜ਼ਿਆਦਾ ਬੜੇ ਬੜੇ ਜਾਮ ਨੇ, ਕਿਲੋ ਕਿਲੋਮੀਟਰ ਤੱਕ ਤੁਹਾਨੂੰ ਇੱਥੇ ਜਿਹੜੇ ਹੈਗੇ ਆ ਜਾਮ ਹੀ ਜਾਮ ਮਿਲਣਗੇ। ਥੋੜੇ ਟਾਈਮ ਬਾਅਦ ਆਇਓ ਜੀ, ਪੰਜ ਦਸ ਦਿਨਾਂ ਬਾਅਦ, ਵੀਹ ਦਿਨਾਂ ਬਾਅਦ। ਇੱਥੇ ਸਮੱਗਰੀ ਦੀ ਕੋਈ ਘਾਟ ਨਹੀਂ। ਬਹੁਤ ਬੜੇ ਬੜੇ ਜਾਮ ਨੇ, ਟਰੱਕ ਸਾਡਾ ਬਹੁਤ ਮੁ- ਮੁਸ਼ਕਲ ਨਾਲ ਲੰਘ ਰਿਹਾ, ਪੁਲਿਸ ਵਾਲੇ ਵੀਰ ਲੰਘਾ ਰਹੇ ਆ। ਅੱਗੇ ਇੱਧਰ ਘੋਨੇ ਵਾਲ ਗਏ ਸੀ।
ਇਧਰੋਂ ਗਾੜੀਆਂ ਬਣਾ।
ਧਾਲੀਵਾਲ ਸਾਹਿਬ, ਧਾਲੀਵਾਲ ਸਾਹਿਬ ਨੂੰ ਤੁਸੀਂ ਦੇਖ ਰਹੇ ਹੋ। ਧਾਲੀਵਾਲ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂ, ਹਾਂਜੀ।
ਨਹੀਂ ਨਹੀਂ, ਇਸ ਕਰਕੇ
ਧਾਲੀਵਾਲ ਸਾਹਿਬ ਮਿਲ ਗਏ ਜੀ ਅੱਜ। ਹਾਂ।